ਚੱਲ ਮੈਂ ਕੰਮ ਧੰਦਾ ਸਾਰਾ ਕਰ ਲਿਆ ਵਾ, ਵੇਖਦੀ ਆ ਸਵੇਰ ਦਾ ਲੰਮਾ ਪਿਆ ਈ ਉਹ ਮੰਜੀ ਤੇ। ਵੇਖਦੀ ਹੁਣ ਕੀ ਕਰਨ ਡਿਆ ਈ। ਉਹ ਆਖਿਆ ਬਥੇਰਾ ਉੱਠ ਕੇ ਕੰਮ ਧੰਦਾ ਕਰ ਤੇ ਨਹੀਂ ਕਰਨ ਡਿਆ, ਤੇ ਹੁਣ ਪੁੱਛਦੀ ਉਹਨੂੰ ਕੀ ਆਂਦਾ ਵਾ। ਪੁੱਛਦੀ ਆ ਇਹਨੂੰ ਹੁਣ ਵੀ ਪੱਠਾ ਦੱਥਾ ਹੀ ਪਾ ਲਾ, ਉੱਠ ਕੇ ਕੋਈ ਕੰਮ ਕਰ ਲਾ। ਪੁੱਛਦੀ ਕੀ ਆਂਦਾ ਵਾ ਹੁਣ। ਸੋਨੂੰ ਉੱਠ, ਪੱਠਾ ਦੱਥਾ ਪਾ ਮਈਆਂ ਨੂੰ।
ਨਹੀਂ, ਤੁਹਾਡੇ ਕੋਲ ਨਹੀਂ ਪੈਂਦਾ ਪੱਠਾ ਦੱਥਾ।
ਨਹੀਂ, ਸਵੇਰ ਦਾ ਤੂੰ ਮੰਜੀ ਤੋਂ ਡਿਆ, ਪਾ ਹਾਂ ਪੱਠਾ ਦੱਥਾ, ਤੈਨੂੰ ਕੀ ਗੱਲ ਵਾ?
ਮੈਂ ਨੀ ਗਾ ਪਾਉਣਾ ਪਾਉਣਾ।
ਨਹੀਂ, ਰੋਟੀ ਪਾਣੀ ਖਾ ਕੇ ਤੇ ਹੁਣ ਤੂੰ ਆਨਾ ਮੈਂ ਕਰਨਾ ਨੀ ਕੰਮ ਕੋਈ ਵੀ। ਨਹੀਂ, ਮੈਨੂੰ ਦੱਸ ਵੀ ਕੰਮ ਕਿਉਂ ਨਹੀਂ ਕਰਨਾ ਤੂੰ, ਕੀ ਵਜ੍ਹਾ ਵਾ?
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਮੇਰਾ ਵਿਆਹ ਕਰਾਓ।
ਵਿਆਹ ਵੀ ਕਰ ਦਾਂਗੇ, ਪੱਠਾ ਦੱਥਾ ਪਾ ਉੱਠ ਕੇ।
ਮੈਨੂੰ ਮੈਨੂੰ ਨਹੀਂ ਪਤਾ ਪਤਾ ਵਿਆਹ ਕਰੋਗੇ ਤੇ ਫਿਰ ਮੈਂ ਕਰੂੰਗਾ ਕੰਮ।
ਨਹੀਂ ਨਹੀਂ, ਉੱਠ ਤੂੰ ਪੱਠਾ ਦੱਥਾ ਪਾ, ਮੈਂ ਪੁੱਛਦੀ ਆ ਕਿ ਸਹੇਲੀ ਭੈਣ ਨੂੰ ਤੇ ਤੇਰਾ ਕਰ ਦਾਂਗੇ ਵਿਆਹ, ਤੇ ਪੱਠਾ ਦੱਥਾ ਪਾ ਜਾ ਕੇ।
ਤੇ ਮੈਨੂੰ ਨਹੀਂ ਪਤਾ, ਮੈਂ ਨਹੀਂ ਪੱਠੇ ਪੁੱਠੇ ਪਾਉਣੇ, ਆਪੇ ਪਾਲੋ ਤੇ ਪੈਂਦੇ ਤੇ।
ਨਹੀਂ, ਤੈਨੂੰ ਨਿਕੰਮੇ ਨੂੰ ਕਿੰਨੇ ਕੁੜੀ ਦੇਣੀ ਆ? ਬਗਾਨੀ ਧੀ ਲਿਆ ਕੇ ਡੋਬਣੀ ਆ ਅਸੀਂ? ਤੇ ਤੂੰ ਕੰਮ ਧੰਦਾ ਕਰ ਉੱਠ ਕੇ।
ਨਹੀਂ,
ਨਾ ਉੱਠ ਕੇ ਕੰਮ ਧੰਦਾ ਕਰ, ਫਿਰ ਰਿਸ਼ਤੇ ਫੇਰ ਹੀ ਆਉਣੇ ਆਂਢ ਗੁਆਂਢ ਨੂੰ। ਮੇਰੇ ਗੱਲ ਸੁਣ, ਪਤਾ ਵਾ ਸਾਰਾ ਵੀ ਕਿਹੋ ਜਿਹੇ ਕਿੰਨੇ ਕੁ ਇਹ ਕੰਮ ਕਰਦਾ ਵਾ, ਤੇ ਹੁਣ ਕਿਸੇ ਨੇ ਏਦਾਂ ਥੋੜਾ ਰਿਸ਼ਤਾ ਹੁਣ ਦੇਣਾ ਵਾ। ਤੇ ਤੂੰ ਉੱਠ ਕੇ ਕੰਮ ਧੰਦਾ ਕਰ। ਤੇ
ਮੈਂ ਨੀ ਗਾ ਕੋਈ ਕੰਮ ਕੁਮ ਕਰਨਾ, ਤੇ ਮੈਂ ਵਿਆਹ ਕਰੋਗੇ ਤੇ ਫੇਰ ਮੈਂ ਕੰਮ ਕਰੂੰਗਾ।
ਨਹੀਂ, ਤੇਰੇ ਵਰਗੇ ਨਿਕੰਮੇ ਨੂੰ ਕਿੰਨੇ ਦੇਣੀ ਕੁੜੀ?
ਕੋਈ ਨਹੀਂ, ਆਪੇ ਦੇ ਦੂ ਜਿਹਨੇ ਦੇਣੀ ਹੋਊ। ਮਾਤਾ, ਜਿਹੜੀ ਮੇਰੇ ਕਰਮਾਂ 'ਚ ਹੋਈ ਨਾ ਆਪੇ ਆਏ ਨਹੀਂ ਆ। ਤੂੰ ਮੇਰਾ ਸਿਰ ਨਾ ਖਾਇਆ ਕਰ ਤੇ ਜਾਂ ਆਪਣਾ ਕੰਮ ਧੰਦਾ ਕਰ ਜਾ ਕੇ ਤੂੰ, ਜਾਂ ਪੱਠੇ ਪੁੱਠੇ ਪਾ ਜਾ ਕੇ, ਮੈਂ ਨੀ ਗਾ ਪਾਉਣੇ ਪੁਣੇ।
ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਐਸੇ ਕਰਕੇ ਏਡਾ ਵੱਡਾ ਕੀਤਾ ਵੀ ਪੱਠਾ ਦੱਥਾ ਪਾਇਆ ਕਰ। ਮੇਰੇ ਕੋਲ ਪੈਂਦਾ ਪੱਠਾ ਦੱਥਾ ਹੁਣ?
ਜੇ ਨਹੀਂ ਪੈਂਦੇ ਡੰਗਰ ਵੇਚ ਦੋ,
ਨਹੀਂ ਨਖੱਤਿਆ, ਰਾਤ ਨੂੰ ਤੂੰ ਲੀਟਰ ਦੁੱਧ ਭਾਲਦਾ ਵਾ ਫਿਰ, ਤੇ ਉਹ ਕਿੱਥੋਂ ਪੀਣਾ ਜੇ ਪੱਠੇ ਨਾ ਪਾਏ ਉਹਨਾਂ ਨੂੰ? ਤੇ ਉਹਨਾਂ ਫਿਰ ਕਿੱਥੋਂ ਦੁੱਧ ਦੇਣਾ ਸਾਨੂੰ?
ਆਪੇ ਮਿਲਦਾ ਰਹੂ ਜਿੱਥੋਂ ਮਿਲਣਾ ਹੋਊਗਾ, ਮੈਨੂੰ ਨਹੀਂ ਪਤਾ।
ਮਿਲਣਾ ਨੀ ਕਿਤੇ, ਉਹ ਪਾਉਣੇ ਪੈਣੇ ਆ ਪੱਠੇ।
ਮੈਂ ਨਹੀਂ ਕਿ ਪਾਉਣੇ ਪੁਣੇ, ਮੈਂ ਤੁਹਾਨੂੰ ਇੱਕ ਵਾਰੀ ਦੱਸਿਆ ਮੇਰਾ ਵਿਆਹ ਕਰੋ ਪਹਿਲਾਂ।
ਮੇਰੇ ਕਸਮ, ਜੇ ਤੂੰ ਨਹੀਂ ਕੰਮ ਕਰਨਾ ਤਾਂ ਨਾ ਮਿਲਣੀ ਰੋਟੀ, ਨਾ ਮਿਲਣਾ ਹੀ ਪਾਣੀ, ਨਾ ਕੁਛ ਨੀ, ਨਾ ਦੁੱਧ ਮਿਲਣਾ ਹੀ ਰਾਤ ਨੂੰ ਤੈਨੂੰ। ਇਹ ਹੁਣ ਤੂੰ ਰੋਟੀ ਮੰਗੀ ਨਾ ਤੇ ਸਿੱਧੀਆਂ ਨਾਸਾਂ ਤੇ ਤੇਰੀਆਂ ਤੇ ਵੇਲਣਾ ਵੱਜਣਾ ਹੀ ਹੁਣ।
ਉਹ ਜਾ ਮਾਰਦੀ ਰਵੀਂ ਤੂੰ, ਮੈਨੂੰ ਨਹੀਂ ਪਤਾ ਪਤਾ।
ਮਾਰਦੇ ਨੇ, ਵੱਜ ਜਾਣੇ ਫਿਰ।
ਆ ਜਾ ਜਾ ਆਪਣਾ ਕੰਮ ਕਰ ਜਾ ਕੇ।
ਦਫਾ ਹੋਇਆ ਰਹੋ ਫਿਰ, ਤੇਰਾ ਇਹੋ ਕੁੱਤ ਕਲੇਸ਼ ਰਹਿੰਦਾ ਰੋਜ਼ ਦਿਹਾੜੀ, ਜਦੋਂ ਆਖੀਏ ਇਹੋ ਗੱਲ ਤੇਰੇ ਮੂੰਹ 'ਚ, ਜਦੋਂ ਆਖੀਏ ਇਹੋ ਗੱਲ ਵਾ ਤੇਰੇ ਮੂੰਹ 'ਚ।
ਉਹ ਜਾ ਜਾ ਕੰਮ ਕਰ ਜਾ ਕੇ ਆਪਣਾ, ਐਵੇਂ ਰੌਲਾ ਪਾਉਂਦੀ ਰਹਿੰਦੀ ਤੂੰ ਵੀ। ਮਾਤਾ ਐਵੇਂ ਰੌਲੀ ਪਾਈ ਜਾਂਦੀ ਰਹਿੰਦੀ ਆ, ਐ ਤੈਨੂੰ ਕਹਿੰਦੇ ਕੁੜੀ ਨਹੀਂ ਦੇਣੀ, ਕੁੜੀ ਨਹੀਂ ਦੇਣੀ। ਕੁੜੀ ਤੇ ਮੇਰੀ ਜਾਇਦਾਦ ਨੂੰ ਦੇਣੀ ਆ, ਹੁਣ ਅਹ, ਜਾਇਦਾਦ ਕਿੰਨੀ ਆ? ਐ ਤੂੰ ਕ- ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ, ਕੰਮ ਕਿਉਂ ਨਹੀਂ ਕਰਦਾ? ਆਪੇ ਜਦੋਂ ਮੇਰਾ ਵਿਆਹ ਹੋ ਗਿਆ ਮੈਂ ਆਪੇ ਕਰ ਲਿਆ ਕਰਨਾ ਕੰਮ, ਨਾਲੇ ਆਪੇ ਜਿਹੜੇ ਮੇਰੀ ਕਰਮਾਂ 'ਚ ਹੋਈ ਨਾ ਆ ਜਾਣੀ ਆ। ਪਰ ਇਹ ਤਾਂ ਹੱਥ ਪੱਲਾ ਕਿਤੇ ਮਾਰਦੀ ਨਹੀਂ ਆ, ਨਾ ਕਿਸੇ ਨੂੰ ਆਂਦੀ ਆ ਨਾ ਕਿ ਹੋਰ ਕਿ ਜਾਂ ਮੇਰੇ ਮੁੰਡੇ ਨੂੰ ਸਾਕ ਕਰਾਓ।
ਚਲੋ ਕੋਈ ਨਹੀਂ, ਵੇਖੀ ਜਾਊਗੀ ਹੁਣ।
ਅਜੇ ਤੱਕ ਪੱਠੇ ਨਹੀਂ ਪਾਏ, ਇਸ ਤਰ੍ਹਾਂ ਵੀ ਪਹੂ ਮਿਆਕਣ ਡਏ ਆ, ਹੈਂ ਰੱਸੇ ਤੜਾਉਣ ਡਏ ਆ। ਤੈਨੂੰ ਨਹੀਂ ਪਤਾ ਪੱਠੇ ਪਾਉਣੇ ਆ, ਟਾਈਮ ਹੋਇਆ ਵਾ, ਉਹ ਮਿਆਕਣ ਡਏ ਆ, ਤੂੰ ਮੰਜੀ ਤੇ ਬੈਠਾ ਸਵੇਰ ਦਾ।
ਉਹ ਜਾ ਅੱਗੇ ਉਹ ਮਾਤਾ ਰੌਲਾ ਪਾਉਂਦੀ ਕਿ ਹੁਣ ਤੂੰ ਨਾ ਮੇਰਾ ਆਣ ਕੇ ਬ- ਸਿਰ ਖਾਈ ਜਾ।
ਨਹੀਂ ਤੇ ਉਹਨਾਂ ਨੂੰ ਪੱਠੇ ਪਾਉਣੇ ਨਹੀਂ, ਉਹ ਵਿਚਾਰੇ ਮਿਆਕਣ ਡਏ।
ਮੈਂ ਨਹੀਂ ਕਿ ਪਾਉਣੇ, ਆਪੇ ਪਾਲੋ ਜੇ ਪਾਉਣੇ ਆ ਤੇ।
ਦੱਸ ਵੀ ਤੈਨੂੰ ਕੀ ਗੱਲ ਹੋਈ ਆ ਵੀ ਇਹ ਤੈਨੂੰ ਟੁੱਟ ਟੁੱਟ ਪੈਣ ਡਿਆ ਵਾ, ਫੇਰ ਨਹੀਂ ਤੇ ਵੇਚ ਦੇ।
ਮੈਂ ਆਖਣ ਡਿਆ ਵੇਚ ਦੋ।
ਹੈਂ ਨਹੀਂ ਨਹੀਂ ਪੱਠੇ ਪਾਉਣੇ ਤਾਂ ਫਿਰ ਮੈਂ ਨਹਿਰ ਲੰਘਾ ਕੇ ਆਉਣੀ ਆ, ਜੇ ਨਹੀਂ ਤੂੰ ਪਾਉਣੇ ਤੇ।
ਉਹ ਨੰਗਾਇਆ ਜੋ ਕਰਨਾ ਵਾ।
ਹੈਂ ਮੈਂ ਰੱਸੇ ਵੱਢ ਕੇ ਤੇ ਨਹਿਰ ਲੰਘਾ ਆਉਣੀ ਆ।
ਨੰਗਾਇਆ ਨੰਗਾਇਆ।
ਤੈਨੂੰ ਐਡਾ ਵੱਡਾ ਐਵੇਂ ਕੀਤਾ ਮੰਜੇ ਤੋੜਨ ਨੂੰ,
ਆ ਮੈਂ ਮੈਨੂੰ ਨਹੀਂ ਪਤਾ ਪਤਾ ਜੋ ਕਰਨਾ ਕਰਦੇ ਰਹੋ ਤੁਸੀਂ।
ਤੇ ਏਦਾਂ ਦਬਕੇ ਜੋ ਲੈ ਲੈ ਪੈਣਾ ਰਹਿਣਾ।
ਜੇ ਮੈਂ ਆਖਣ ਡਿਆ ਮੇਰਾ ਵਿਆਹ ਕਰੋ,
ਨਹੀਂ ਕੰਮ ਧੰਦਾ ਤੇ ਤੂੰ ਕਰਦਾ ਨਹੀਂ, ਵਿਆਹ ਤੇਰਾ ਕਿਸ ਤਰ੍ਹਾਂ ਹੋ ਜਾਊਗਾ, ਕਿਸ ਤਰ੍ਹਾਂ ਕਰ ਦਈਏ ਵਿਆਹ ਤੇਰਾ, ਕੌਣ ਦੇ ਦੂ?
ਜਦੋਂ ਮੇਰਾ ਵਿਆਹ ਕਰੋਗੇ ਮੈਂ ਆਪੇ ਕਰ ਲੂੰਗਾ ਕੰਮ ਧੰਦਾ।
ਇਹਦੀ ਮਾਂ ਨੂੰ ਪੁੱਛਾਂ ਵੀ ਕੀ ਕਰਨ ਡਈ ਆ, ਵੀ ਆਫਰਿਆ ਫਿਰਦਾ ਇਸ ਤਰ੍ਹਾਂ ਵੀ ਨਾ ਕੋਈ ਕੰਮ ਧੰਦਾ ਕਰਦਾ। ਜਸਵੀਰ ਕੀ ਕਰਨ ਡਈ ਆ?
ਕੁਛ ਨੀ ਆਇਆ, ਲੀੜਾ ਲੱਤਾ ਜੋੜਨ ਡਈ, ਕਰਨਾ ਕੀ ਆ।
ਉਹ ਬਾਹਰ ਬੈਠਾ ਵਾ ਆਫਰਿਆ, ਉਹਨੂੰ ਕੀ ਹੋਇਆ ਵਾ, ਕੀ ਕੀਤਾ ਉਹਨੂੰ?
ਉਹ ਮੇਰੇ ਗੱਲ ਸੁਣ, ਸਵੇਰ ਦੀ ਮੈਂ ਰੌਲਾ ਪਾਉਣ ਡਈ ਆ ਵੀ ਕੋਈ ਕੰਮ ਧੰਦਾ ਕਰ ਉੱਠ ਕੇ, ਤੇ ਨਹੀਂ ਕਰਦਾ। ਹੁਣ ਮੈਂ ਕਰਾਂ ਦੱਸ? ਬਥੇਰਾ ਉਹਦੇ ਨਾਲ ਸਿਰ ਖਪਾਉਂਦੀ ਆਈ ਮੈਂ ਤੇ ਹੁਣ ਅਜੇ ਤੇ ਹੁਣ ਮੈਂ ਕਿਹਾ ਲੀੜੇ ਲੂੜੇ ਜੋੜ ਲਾ ਤੇ ਫਿਰ ਪੱਠਾ ਦੱਥਾ ਆਖਣ ਡਈ ਕਦੇ ਦੀ ਵੀ ਪਾ ਪਾ ਉਹਨਾਂ ਨੂੰ। ਉਹ ਭੁ-
ਪੱਠਾ ਦਿੱਤਾ ਤੇ ਉਹ ਤਾਂ ਮਿਆਕਣ ਡਈਆਂ ਵਾ ਮਈਆਂ, ਇਸ ਤਰ੍ਹਾਂ ਵੀ ਰੱਸੇ ਤੜਾਉਣ ਡਈਆਂ ਵਾ।
ਨਹੀਂ, ਉਹ ਸਵੇਰ ਦਾ ਹੁਣ ਮੈਂ ਗੱਲ ਸੁਣ, ਦੋ ਤਿੰਨ ਵਾਰੀ ਮੈਂ ਕਿਹਾ ਉਹਨੂੰ ਜਾ ਕੇ ਵੀ ਤੂੰ
ਨਹੀਂ ਤੇ ਵਿਆਹ ਹੋਣਾ ਦਾ ਵਿਆਹ ਕਰ ਦਿਓ ਤੇ ਵਿਆਹ ਹੁਣ ਐਡੀ ਛੇਤੀ ਕਿਸ ਤਰ੍ਹਾਂ ਹੋ ਜਾਊਗਾ?
ਵਿਆਹ ਤੇ ਕਰਨਾ ਹੀ ਪੈਣਾ ਵਾ, ਚੱਲ ਵੀ ਹੁਣ ਕੰਮ ਧੰਦਾ ਹੀ ਛੱਡ ਦੇਣਾ ਤਾਂ ਵਿਆਹ ਨਹੀਂ।
ਹੈਂ ਕੰਮ ਧੰਦਾ ਤੇ ਨਹੀਂ ਨਾ ਛੱਡਣਾ।
ਆਹੋ, ਤੇ ਉਹ ਤੇ ਕਰਨਾ ਹੀ ਪੈਣਾ ਸਾਰਾ। ਹੁਣ ਮੈਂ ਤੇ ਬਥੇਰਾ ਆਖਿਆ ਤੂੰ ਕਰ, ਤੇ ਮੈਂ ਕਿਹਾ ਮੈਂ ਕਿਹਾ ਵਾ ਕਿਸੇ ਨੂੰ ਤੇ ਚੱਲ ਉਹ ਜਾ ਕੇ ਕਹੂਗੀ, ਤੇ ਉਹ ਆਂਦੀ ਸੀ ਵੀ ਚੱਲ ਵੇਖ ਲਾਂਗੇ, ਜੇ ਕੋਈ ਲੱਭੂ ਕੁੜੂ ਤੇ ਕੁੜੀ ਤੇ ਕਰਾ ਦਾਂਗੇ ਕੋਈ। ਬੀਬੀ ਤੂੰ ਤਾਈ ਬੀਰੋ ਵੱਲ ਜਾ ਹਾਂ, ਉਹ ਬਹੁਤ ਰਿਸ਼ਤੇ ਕਰਾਉਂਦੀ ਆ, ਜਿਹੜੇ ਰਹੇ ਖਏ ਮੁੰਡੇ ਉਹਨਾਂ ਨੂੰ ਵੀ ਕਰਾ ਦਿੰਦੀ ਆ। ਸਾਡਾ ਮੁੰਡਾ ਤੇ ਸਾਰੇ ਹੀ ਵੀ ਸੰਦ ਵੀ ਆ, ਹਰ ਇੱਕ ਚੀਜ਼ ਵਾ ਉਹਦੇ ਕੋਲ, ਕਮਾਈ ਕਰਦਾ ਵਾ।
ਮੈਂ ਨਾ ਪੱਠਾ ਦੱਥਾ ਪਾ ਕੇ ਤੇ ਮੈਂ ਜਾਨੀ ਆ ਵੀਰੋ ਵੱਲ।
ਚੰਗਾ, ਤੇ ਉਹਨੂੰ ਪੱਕੀ ਕਰਕੇ ਆਉਣਾ ਵਾ ਫਿਰ ਤੂੰ।
ਹਾਂ ਭਲਕੇ ਜਾਨੀ ਜਾਂ ਮੈਂ ਕਦੋਂ ਜਾਵਾਂ?
ਬੀਬੀ ਤੂੰ ਹੁਣੇ ਜਾ ਤੇ ਪੱਠਾ ਦੱਥਾ ਮੈਂ ਆਪੇ ਪਾ ਲੂੰਗੀ। ਚੰਗਾ, ਤੇ ਉਹ ਮੇਰੇ ਗੱਲ ਸੁਣ, ਸਵੇਰ ਦਾ ਆਫਰਿਆ ਪਿਆ ਬੈਠਾ ਹੀ ਆ ਵੀ ਮੈਨੂੰ ਦ- ਪਹਿਲਾਂ ਦੱਸੋ ਵੀ ਮੇਰੀ ਮੰਗਣੀ ਹੁੰਦੀ ਜਾਂ ਨਹੀਂ ਹੁੰਦੀ, ਤੇ ਫੇਰ ਹੀ ਮੈਂ ਕੰਮ ਕੋਈ ਕਰਨਾ ਹੀ ਓ। ਹੁਣ ਮੇਰੇ ਗੱਲ ਸੁਣ, ਅਸੀਂ ਕਿਹੜੀ ਹੱਥ 'ਚ ਫੜੀ ਜਿਹੜੀ ਛੇਤੀ ਨਾਲ ਇਹਦਾ ਵਿਆਹ ਕਰ ਦਈਏ, ਤੇ ਤੂੰ ਉਹਨੂੰ ਪੱਕੀ ਕਰਕੇ ਆਵੀਂ ਨਾਲੇ।
ਚੰਗਾ ਫਿਰ ਮੈਂ ਚੰਗਾ ਫਿਰ ਮੈਂ ਜਾਣ ਚੰਗਾ ਮੈਂ ਜਾਨੀ ਫਿਰ।
ਆਹੋ, ਪਤਾ ਕਰਕੇ ਆ ਉਹਦਾ ਇੱਕ ਵਾਰੀ। ਹੇ ਵਾਹਿਗੁਰੂ, ਜਿੱਧਰ ਹੁਣ ਬੀਬੀ ਗਈ ਆ ਤੇ ਚੱਲ ਗੱਲ ਬਣ ਜੇ ਤੇ ਚੱਲ ਉਹ ਵੀ ਮੰਨ ਜਾਣ ਵੀ ਚੱਲ ਅਸੀਂ ਕਰਾ ਦਿੰਨੇ ਆ। ਖਰਿਆ ਬਣ ਹੀ ਜਾਵੇ ਗੱਲ, ਮੰਨ ਜਾਣ ਉਹ ਵੀ ਚੱਲ ਅਸੀਂ ਕਰਾ ਦਿੰਨੇ ਆ। ਜਦੋਂ ਆ ਗਈ ਨਾ ਚੂੜੇ ਵਾਲੀ ਤੇ ਇਹਦੇ ਸਿਰ ਤੇ ਜੁੰਮੇ ਪੈ ਗਈ ਤੇ ਆਪੇ ਸੁਧਰ ਜੂਗਾ, ਆਪੇ ਪਾਊਗਾ ਪੱਠਾ ਦੱਥਾ ਫਿਰ ਤੇ ਚੱਲ ਖਰਿਆ ਮੰਨ ਹੀ ਜਾਣ ਉਹ। ਗਈ ਤੇ ਹੈਗੀ ਆ, ਹੁਣ ਵੇਖਦੀ ਆ ਕੀ ਆਂਦੇ ਆ ਉਹ ਹੁਣ।
ਹੁਣ ਤੇ ਉੱਠ ਖਲੋ।
ਕਿਉਂ, ਹੁਣ ਕੀ ਹੋ ਗਿਆ ਵਾ?
ਮੈਂ ਤੇਰਾ ਸਿਆਪਾ ਕਰਨ ਚੱਲੀ, ਵਿਚੋਲਿਆਂ ਵੱਲ ਚੱਲੀ ਆ।
ਤੇ ਜਾ ਫੇ ਛੇਤੀ ਆ, ਛੇਤੀ ਛੇਤੀ ਆ। ਹੁਣ ਗਈ ਮਾਤਾ, ਜਾ ਕੇ ਆਪਾਂ ਪੱਠੇ ਪਾਈਏ ਡੰਗਰਾਂ ਨੂੰ, ਆਪਣੀ ਚੂੜੇ ਵਾਲੀ ਆਊ ਹੁਣ।
ਆ ਤੇ ਗਈ ਆ, ਪਤਾ ਨਹੀਂ ਟੱਕਰੇ ਕਿ ਨਾ ਟੱਕਰੇ, ਬੂਹਾ ਤੇ ਖੁੱਲਾ ਹੀ ਆ, ਖਰਿਆ ਘਰੇ ਹੀ ਆਊਗੀ, ਸਾਹਮਣੇ ਬੈਠੀ ਤੇ ਹੈਗੀ ਆ। ਆ ਹੀ ਗਈ। ਸਤਿ ਸ੍ਰੀ ਅਕਾਲ ਭੈਣ, ਰਾਜੀ ਬਾਜੀ ਆ?
ਬਹਿ ਜਾ ਭੈਣ। ਹਾਂ ਭੈਣ, ਰਾਜੀ ਬਾਜੀ, ਬਹਿ ਜਾ।
ਕੀ ਹਾਲ ਆ ਭੈਣ ਤੇਰਾ?
ਹਾਲ ਹੂਲ ਹੁਣ ਏਦਾਂ ਦਾ ਹੀ ਆ ਕਿ ਹਾਲ ਕਾਹਦੇ ਆ ਹੁਣ। ਤੇ ਹਾਂ, ਨਹੀਂ ਅੱਜ ਤੈਨੂੰ ਕਿਸ ਤਰ੍ਹਾਂ ਰਾਹ ਆ ਗਿਆ?
ਆ ਤੇ ਮੈਂ ਗਈ ਆ,
ਕਿਤੇ ਅੱਗੇ ਨਾ ਪਿੱਛੇ ਨਾ ਤੇ ਕਿਤੇ ਵੜੀ ਨਹੀਂ, ਤੇ ਅੱਜ ਕਿਸ ਤਰ੍ਹਾਂ ਆ ਗਈ ਆ?
ਆ ਹੀ ਗਈ ਆ ਮੈਂ ਅੱਜ।
ਅੱਜ ਕੀ ਲੈਣ ਆਈ ਆ?
ਭੈਣ ਕੀ ਆਉਣਾ, ਮੈਂ ਤੇਰੀ ਵੱਲ ਆਈ ਕੰਮ ਹੈਂ, ਜੇ ਕਰੇਂਗੀ ਤੇ
ਦੱਸ ਦੱਸ ਕਿਹੜੇ ਕੰਮ ਆਈ ਆ? ਜੇ ਕਰਨ ਵਾਲਾ ਹੋਊ ਤੇ ਕਰੂੰਗੀ।
ਮੇਰੇ ਪੋਤੇ ਨੂੰ ਸਾਕ ਕਰਾ।
ਨਹੀਂ, ਆਂਢ ਗੁਆਂਢ ਤੇ ਪੋਤੇ ਨੇ ਤੇਰੇ ਦੀ ਇੰਨੀ ਸਲਾਹ ਤੇ ਲੋਕੀ ਕਰਨ ਡਏ ਆ, ਤੇ ਮੈਂ ਤੈਨੂੰ ਸਾਕ ਕਰਾ ਕੇ ਤੇ ਬਗਾਨੀ ਕੁੜੀ ਡੋਬਣੀ ਆ?
ਨਹੀਂ, ਕ- ਕੌਣ ਗੱਲਾਂ ਕਰਦਾ ਵਾ? ਮੇਰਾ ਪੋਤਾ ਹੀਰੇ ਵਰਗਾ ਵਾ, ਜ- ਜਇਆ ਦਾ ਮਾਲਕ ਵਾ। ਹੈਂ,
ਭਾਵੇਂ ਜਾਇਦਾਦ ਦਾ ਭੈਣ ਮਾਲਕ ਵਾ, ਜਦੋਂ ਹੱਥੀ ਨਹੀਂ ਕਾ ਕਰਨਾ ਜਾਇਦਾਦ ਹੱਗੂਗੀ।
ਟਰੈਕਟਰ ਖਲੋਤਾ ਇਸ ਤਰ੍ਹਾਂ ਵੀ, ਤੇ ਉਹ ਇਸ ਤਰ੍ਹਾਂ ਵੀ ਕਮਾਈ ਕਰਦਾ ਕਿਤੇ ਆ ਕਰਦੀ,
ਟਰੈਕਟਰ ਨੂੰ ਚੱਬਣਾ ਵਾ ਜਦੋਂ ਕੰਮ ਨਹੀਂ ਕਰਨਾ ਤੇ। ਕੋਈ ਕਮਾਈ ਨਹੀਂ ਕਰਦਾ, ਵਿਹਲਾ ਬੈਠਾ ਰਹਿੰਦਾ। ਮੈਂ ਬਗਾਨੀ ਕੁੜੀ ਨਹੀਂ ਡੋਬਣੀ। ਮੈਂ ਭੈਣ ਇਹ ਕੰਮ ਨਹੀਂ ਕਰਨਾ, ਬਗਾਨੀ ਕੁੜੀ ਨਹੀਂ ਡੋਬਣੀ।
ਜਿੱਥੇ ਅਸੀਂ ਦੋ ਰੋਟੀਆਂ ਖਾਂਦੇ ਉਹ ਵੀ ਖਾਈ ਜਾਊਗੀ।
ਉਹ ਪਿਛਲੇ ਜ਼ਮਾਨੇ ਭੈਣ ਚੰਗੇ ਸੀ, ਹੁਣ ਨਹੀਂ ਗੇ ਚੰਗੇ।
ਨਹੀਂ ਅੰਬਲ ਅੰਬਲ
ਹੁਣ ਜਿੰਨਾ ਚਿਰ ਕਮਾਈ ਨਾ ਕਰਨਗੇ ਤੇ ਉਹਨਾਂ ਚਿਰ ਕੁੜੀ ਕਿਸ ਤਰ੍ਹਾਂ ਕੋਈ ਦੇ ਦੂ?
ਨਹੀਂ, ਮੇਰੇ ਪੋਤੇ 'ਚ ਕੀ ਕਮੀ ਆ? ਅੰਬਲੀ ਸ਼ੰਬਲੀ ਤੂੰ ਵਿਆਹ ਤੇ ਜਿਨ੍ਹਾਂ ਦਾ ਕਨਾਲ ਪੈਲੀ ਦੀ ਹੈਂ
ਪੈਲੀ ਨੂੰ ਚੱਟਣਾ ਜਦੋਂ ਕੰਮ ਨਾ ਕਰੂ, ਪੈਲੀ ਹੱਗਦੀ ਤੇ ਨਹੀਂ।
ਹੈਂ, ਤੇ ਸਾਰੀ ਦਿਹਾੜੀ ਤੇ ਕੰਮ ਕਰਦਾ ਰਹਿੰਦਾ। ਹੋਰ
ਨਹੀਂ, ਕੋਈ ਕੰਮ ਨਹੀਂ ਕਰਦਾ, ਵਿਹਲਾ ਬੈਠਾ ਰਹਿੰਦਾ।
ਆਂਢ ਗੁਆਂਢ ਐਵੇਂ ਇਸ ਤਰ੍ਹਾਂ ਵੀ ਚੂਲਾਂ ਦਿੰਦਾ ਤੈਨੂੰ?
ਆਹੋ, ਮੈਨੂੰ ਚੂਲਾਂ ਦਿੰਦਾ ਵਾ, ਮੈਂ ਤੇ ਆਪ ਵੇਹਨੀ ਆ।
ਤੇ ਆ ਤੇ ਅੰਬਲੀ ਸ਼ੰਬਲੀ ਵਿਆਹ ਤੇ ਤੇ ਉਹ ਉਹ ਕੋਈ ਅਮਲ ਕਰਦਾ ਵਾ?
ਇਸ ਗੱਲ ਦਾ ਕੀ ਪਤਾ ਹੁਣ, ਇਸ ਗੱਲ ਦਾ ਨਹੀਂ ਪਤਾ ਵੀ ਇਹ ਕਈ ਓਲੇ ਆ।
ਹੈਂ, ਤੈਨੂੰ ਕਿਹੜਾ ਆਂਦਾ ਸੀ? ਤੈਨੂੰ ਕਿਹੜਾ ਆਂਦਾ ਸੀ ਵੀ ਉਹ ਅਮਲ ਕਰਦਾ?
ਮੈਨੂੰ ਸਾਰੇ ਆਂਦੇ ਆ।
ਕਿਹੜਾ ਆਂਦਾ ਮੈਨੂੰ ਦੱਸ, ਮੈਂ ਉਹਨੂੰ ਉਹ ਉਹਦੇ ਪਟੇ ਪੁੱਟ- ਪੁੱਟਾਂ।
ਪਟੇ ਭਾਵੇਂ ਪੁੱਟ ਪਾਏ, ਕੋਈ ਪਟੇ ਪਟਾਉਂਦਾ ਤੇਰੇ ਕੋਲ?
ਹੈਂ
ਤੇਰਾ ਤੇ ਆਪਣਾ ਨਹੀਂ ਚੰਗਾ, ਬਗਾਨੀ ਕੁੜੀ ਲਿਆ ਕੇ ਡੋਬਣੀ ਆ।
ਵੀਰੋ ਤੱਤੀ ਨਾ ਹੋ, ਮੈਂ ਤੇਰੀ ਉਂਗਲ ਖੱਟੀ ਕਰ ਦੂੰ ਤੇ ਮੈਂ ਤੇਰੀ ਆਸ ਤੱਕ ਕੇ ਆਈ ਆ।
ਜੇ ਆਸ ਤੱਕ ਕੇ ਆਈ ਆ ਨਾ, ਵੇਖਾਂਗੇ ਕਿਤੇ ਵੇਖ ਵਿਚਾਰ ਕੇ, ਜੇ ਕਿਤੇ ਬਣ ਜੂਗਾ ਤੇ ਇਹ ਮੈਂ ਅਜੇ ਤੈਨੂੰ ਹਾਂ ਨਹੀਂ ਕਰਦੀ।
ਮੈਂ ਤੇਰੇ ਗਾੜੀ ਹੱਥ ਜੋੜਦੀ ਆ,
ਭਾਵੇਂ ਹੱਥ ਜੋੜ, ਭਾਵੇਂ ਜੋ ਮਰਜ਼ੀ ਕਰ, ਜਿੰਨਾ ਚਿਰ ਗਾੜੀ ਨਾ ਪਤਾ ਮੈਂ ਕਰੂੰਗੀ ਤੇ ਹਾਂ ਕਿੱਦਾਂ ਮੈਂ ਕਰਦਾ।
ਪਤਾ ਕਰੀ ਨਾ।
ਕਰੂੰਗੀ,
ਚੰਗਾ, ਮੈਂ ਫਿਰ ਜਾਨੀ ਆ ਤੇ ਪਤਾ ਕਰਕੇ ਮੈਨੂੰ ਦੱਸੀ।
ਚੰਗਾ ਦੱਸੂੰਗੀ।
ਹਾਂ।
ਓਦਾਂ ਵੇਖ ਲੈ ਤਰਲੇ ਲੈਂਦੀ ਆ, ਲੈਂਦੀ ਤੇ ਹੈਗੀ ਆ, ਤੇ ਪਰ ਕੀ ਗੱਲ ਬਗਾਨੀ ਕੁੜੀ ਮੈਂ ਡੋਬਣੀ ਜਾਨੀ ਆ ਕਿਸੇ ਵੱਲ। ਓਦਾਂ ਜੇ ਕਿਤੇ ਢੰਗੋਂ ਬੇੜਾ ਲੱਗ ਜਾਏ ਤੇ ਤੇ ਉਹ ਜਾਣੇ ਲੱਗ ਜਾਏ ਤੇ ਉਹ ਜਾਣੇ ਉਹ ਵੀ ਵਸ ਪਏ। ਉਹ ਆਖੇ ਲੱਗਦਾ ਨਹੀਂ ਤੇ ਨਾ ਕਿਤੇ ਪੱਠਾ ਦੱਥਾ ਪਾਉਂਦਾ, ਨਾ ਬੈਠਾ ਰਹਿੰਦਾ ਵਿਹਲਾ, ਤੇ ਉਹ ਸਾਕ ਮੰਗਦੀ ਫਿਰਦੀ ਆ।
ਉਹ ਬੀਬੀ ਆ ਗਈ। ਉਹ ਉਸਾਂ ਭਲਾ ਲਈ ਕੋਈ ਖੁਸ਼ਖਬਰੀ ਕਿ ਨਹੀਂ ਹਲੇ?
ਹੁਣ ਵੇਖ ਲਾ ਕਿਸ ਤਰ੍ਹਾਂ ਪਾਣੀ ਡਾਹੁਣ ਡਿਆ। ਜਦੋਂ ਮੈਂ ਆਖਿਆ ਸੀ ਉਦੋਂ ਉਦੋਂ ਉੱਠਿਆ ਨਹੀਂ, ਇਸ ਤਰ੍ਹਾਂ ਵੀ ਵੇਹਰਿਆ ਬੈਠਾ ਸੀ, ਤੇ ਹੁਣ ਕਿੱਡੀ ਛੇਤੀ ਪਾਣੀ ਡਾਹੁਣ ਡਿਆ ਵਾ ਵਿਆਹ ਦਾ ਨਾਂ ਸੁਣ ਕੇ।
ਲੈ ਬੀਬੀ ਆ ਹੀ ਗਈ, ਵੇਖਦੀ ਜਾ ਕੇ ਕੀ ਸੁਨਾ ਲਿਆਈ ਆ ਹੁਣ। ਪੁੱਛਦੀ ਆ ਹੁਣ ਕੀ ਖਬਰ ਲੈ ਕੇ ਆਈ ਆ ਬੀਬੀ। ਬੀਬੀ ਕੀ ਗੱਲ ਆ ਕੇ ਸਮੋਸੀ ਜੀ ਹੋ ਕੇ ਬਹਿ ਗਈ ਤੂੰ?
ਉਹਨੇ ਵੱਧ ਘੱਟ ਬੜੀਆਂ ਗੱਲਾਂ ਕੀਤੀਆਂ ਤੇ ਮੈਂ ਆਪਣੇ ਪੋਤੇ ਦੇ ਮੂੰਹ ਨੂੰ ਬੈਠੀ ਰਹੀ, ਤੇ ਪਰ ਉਹ ਹਾਂ ਕੀਤੀ ਓਦਾਂ ਉਹਨੇ ਵੀ ਮੈਂ ਕਰਾਉਂਗੀ।
ਹੂੰ ਨਹੀਂ ਤੇ ਤੂੰ ਕਹਿਣਾ ਸੀ ਅੱਗੋਂ ਪਿੱਛੋਂ ਇੰਨੇ ਰਿਸ਼ਤੇ ਕਰਾਉਣੀ, ਤੇ ਹੁਣ ਕੀ ਗੱਲ ਮੇਰੇ ਪੋਤੇ ਵਾਰੀ ਤੈਨੂੰ ਕੀ ਗੱਲ ਵਾ?
ਤੇ ਮੈਂ ਤੇ ਬੜਾ ਆਖਿਆ, ਬੜਾ ਮੈਂ ਆਖਿਆ ਮੈਂ ਤੈਨੂੰ ਛਾਪ ਵੀ ਪਾ ਦੂੰਗੀ।
ਆਹੋ ਵੀ ਅਸੀਂ ਸਾਬ ਸਾਲਾ ਪਾ ਦਾਂਗੇ ਤੈਨੂੰ ਤੇ ਤੂੰ ਕਰਾ ਜ਼ਰੂਰੀ।
ਹਾਂ, ਆਂਦੀ ਮੰਨ ਤੇ ਗਈ, ਕੀ ਪਤਾ ਵੇਖੋ,
ਉਹਨੂੰ ਕਹਿਣਾ ਛੇਤੀ ਪਤਾ ਕਰਕੇ ਦੱਸੇ ਸਾਨੂੰ ਹੁਣ।
ਆਂਦੀ ਪਤਾ ਕਰਕੇ ਦੱਸੂਗੀ।
ਅੱਛਾ ਚੱਲ ਫਿਰ ਮੇਰੇ ਗੱਲ ਸੁਣ, ਦਿਹਾੜੀ ਡੰਗ ਵੇਹਨੇ ਆ ਤੇ ਫੇਰ ਨਾ ਤੇ ਉਹਦੇ ਵੱਲ ਜਾਵਾਂਗੇ ਵੀ ਤੂੰ ਪਤਾ ਕਰਕੇ ਆਈ ਕਿ ਨਹੀਂ।
ਹਾਂ,
ਤੂੰ ਜਾਵੀਂ, ਮੇਰਾ ਤਾਂ ਕੀ ਪਤਾ ਕਿਆ ਮੰਨਣਾ ਕਿ ਨਹੀਂ ਮੰਨਣਾ ਉਹਨੇ।
ਮੈਂ ਇੰਨੀ ਗੱਲ ਕਹਿ ਆਈ ਆ, ਮੈਂ ਮੈਂ ਸੋਨੂ ਦੇ ਮੂੰਹ ਨੂੰ ਗਈ ਨਹੀਂ ਤੇ ਮੈਂ ਨਹੀਂ ਜਾਣਾ।
ਹਾਂ
ਵੱਧ ਘੱਟ ਬੜੀਆਂ ਗੱਲਾਂ ਉਹਨੇ ਆਖੀਆਂ, ਤੂੰ ਤੂੰ ਜਾਣਾ ਹੋਊ ਤੇ ਚੱਲ ਜੀ, ਮੈਂ ਨਹੀਂ ਗਾ ਹੁਣ ਜਾਣਾ।
ਕੋ
ਉਹਦੀ ਤੇ ਗਿੱਠ ਲੰਮੀ ਜ਼ਬਾਨ ਵਾ।
ਨਹੀਂ ਮੇਰੇ ਗੱਲ ਸੁਣ, ਗਿੱਠ ਲੰਮੀ ਜ਼ਬਾਨ ਵਾ ਤੇ ਤੂੰ ਓਦਾਂ ਸਹੀ ਨਾ ਪਿਆਰ ਨਾਲ ਸਮਝਾਉਣਾ ਸੀ ਉਹਨੂੰ ਭੇਜ।
ਬੜਾ ਬੜਾ ਮੈਂ ਪਿਆਰ ਨਾਲ ਸਮਝਾਇਆ, ਮੈਂ ਤੇ ਹੱਥ ਵੀ ਜੋੜੇ ਤੇ ਮੈਂ ਆਖਿਆ ਛਾਪ ਵੀ ਪਾ ਦੂੰਗੀ।
ਹੂੰ ਆਹੋ ਵੀ ਦੇ ਦਾਂਗੇ ਤੈਨੂੰ ਸਾਫ ਸੂਪ, ਤੇ ਹੋਰ ਤੈਨੂੰ ਕੀ ਚਾਹੀਦਾ ਦੱਸਦੀ।
ਹਾਂ,
ਸਾਡੇ ਮੁੰਡੇ ਪੋਤੇ ਮੇਰੇ ਨੂੰ ਕਹਿਣਾ ਸੀ ਕਰਾ ਤੂੰ ਜ਼ਰੂਰੀ ਸਾਕ।
ਤੂੰ ਚੱਲ ਜੀ, ਮੈਂ ਤੇ ਨੀ ਗਾ ਹੁਣ ਜਾਣਾ।
ਮੇਰੇ ਗੱਲ ਸੁਣ ਬੀਬੀ, ਜਾਣਾ ਕਿਉਂ ਨਹੀਂ ਆਪਾਂ? ਆ ਅਸੀਂ ਆਪਣੀ ਲੋੜ ਨੂੰ ਜਾਣਾ ਵਾ।
ਹਾਂ, ਆ ਗਈ ਬੀਬੀ।
ਆ ਗਈ ਆ ਤੇਰੇ ਬਦਲੇ ਤਰ੍ਹਾਂ ਵੀ ਹੱਥ ਵੀ ਜੋੜੇ, ਬੜੀਆਂ ਗੱਲਾਂ ਉਹਨੇ ਕੀਤੀਆਂ ਤੇ ਮੈਂ ਹੁਣ ਆ ਕੇ ਆਈ ਆ। ਨਾ ਤੇਰੀ ਮਾਂ ਚੱਲ ਜੇ ਹੁਣ, ਮੈਂ ਨੀ ਗਾ ਹੁਣ ਜਾਣਾ।
ਵੀ ਬੜੀ ਤੱਤੀ ਹੋਣ ਡਈ, ਕੀ ਗੱਲ ਵਾ?
ਮੇਰੇ ਗੱਲ ਸੁਣ, ਤੱਤੀ ਹੋਣਾ ਸੀ ਉਹਨੇ, ਉਹ ਗਈ ਸੀ ਉਧਰ ਤੇ ਅਗਲੇ ਸੌ ਸੌ ਗੱਲਾਂ ਕੀਤੀਆਂ ਸੀ ਉਹਨੂੰ।
ਕਿਉਂ
ਤੇ ਜੇ ਤੂੰ ਚੰਗਾ ਹੋਵੇ ਤੇ ਕਿਸੇ ਦੀਆਂ ਗੱਲਾਂ ਸਾਨੂੰ ਸੁਣਨੀਆਂ ਨਾ ਪੈਣ। ਲੋਕੀ ਲੋਕੀ ਆਂਦੇ ਆ ਇਹ ਕੰਮ ਨਹੀਂ ਕਰਦਾ, ਤੂੰ ਤਾਂ ਭਾਵੇਂ ਸਾਰਾ ਕਰਦਾ ਨਾ ਕਰਦਾ, ਲੋਕੀ ਆਂਦੇ ਆ ਵੀ ਨਹੀਂ ਕੰਮ ਕਰਦਾ।
ਕਿਉਂ ਮੈਂ ਮਾੜਾ ਵਾਂ? ਤੇ ਕੰਮ ਕਰਦਾ ਤਾਂ ਹੈਗਾ ਵਾਂ।
ਹੁਣ ਮੇਰੇ ਗੱਲ ਸੁਣ, ਜਿੰਨਾ ਮਰਜ਼ੀ ਤੂੰ ਕੰਮ ਕਰੀ ਜਾ ਤੇ ਲੋਕਾਂ ਨੇ ਫੇਰ ਵੀ ਕਹਿਣਾ ਵੀ ਨਹੀਂ ਕਰਦਾ ਕੰਮ। ਲੋਕੀ ਏਦਾਂ ਹੀ ਕਰਦੇ ਆ ਵੀ ਇਹਦਾ ਵਿਆਹ ਨਾ ਹੋ ਜੇ, ਤੇ ਉਹ ਮਾਤਾ ਨੂੰ ਕਹਿੰਦੇ ਆ ਵੀ ਤੂੰ ਅਸੀਂ ਨਹੀਂ ਕਰਾਉਣਾ, ਤੇ ਉਹ ਮਾਤਾ ਓਦਾਂ ਕਹਿ ਹੀ ਆ, ਮਨਾ ਹੀ ਆ ਉਹਨੂੰ ਉਹਨੂੰ ਤੇਰੀ ਤਾਈ ਨੂੰ ਵੀ ਤੂੰ ਰਿਸ਼ਤਾ ਕਰਾ ਦੇ ਤੇ ਅਸੀਂ ਵੀ ਚੱਲ ਟੂੰਬ ਪਾ ਦਾਂਗੇ ਤੈਨੂੰ ਕੋਈ।
ਹੂੰ ਉਹ ਚੱਲ ਉਹ ਉਹਨੂੰ ਕੋਈ ਨਹੀਂ ਪਾ ਦਾਂਗੇ।
ਆਹੋ ਤੇ ਪਾਵਾਂਗੇ ਹੀ, ਤੇ ਓਦਾਂ ਮੰਨ ਗਈ ਆ ਉਹ।
ਆਹੋ,
ਤੇ ਤੂੰ ਹੁਣ ਮੇਰੇ ਗੱਲ ਸੁਣ, ਕੰਮ ਧੰਦਾ ਸਾਰਾ ਕਰਿਆ ਕਰ।
ਤੇ ਕੰਮ ਕਰਦਾ ਤਾਂ ਹੈਗਾ ਵਾਂ।
ਨਹੀਂ ਵਾਈ ਜੋਤੀ ਦਾ ਵੀ ਜਾ ਕੇ ਕਰਿਆ ਕਰ ਨਾ, ਮੰਜੀ ਤੋੜਦਾ ਰਹਿਣਾ ਸਾਰਾ ਦਿਨ ਤੂੰ।
ਉਹ ਕੋਈ ਨਹੀਂ, ਉਹ ਤਾਂ ਕਰ ਲਿਆ ਕਰਾਂਗੇ।
ਸੁਣ, ਹੁਣ ਭੱਜ ਭੱਜ ਕੰਮ ਕਰਿਆ ਕਰ।
ਚੰਗਾ ਚੰਗਾ।
ਹਾਂ ਹੋ ਗਈ ਆ ਰਿਸ਼ਤੇ ਦੀ, ਤੇ ਜਦੋਂ ਕੋਈ ਆਵੇ ਭੈਣ ਭਰਾ ਤੇ ਤਾਂ ਵੀ ਪੈਲੀ 'ਚ ਜਾ ਕੇ ਕੰਮ ਕਰਿਆ ਕਰ ਚੰਗਾ। ਅਸੀਂ ਕਵਾਂਗੇ ਮੁੰਡਾ ਕੰਮ ਕਰਨ ਡਿਆ, ਟਰੈਕਟਰ ਵਾਹੁਣ ਡਿਆ ਵਾ। ਤੇ ਜਦੋਂ ਤੂੰ ਮੇਰੇ ਗੱਲ ਸੁਣ ਮੰਜੀ ਤੇ ਪਿਆ ਰਹਿਣਾ ਤੇ ਅੱਗੇ ਵੇਖ ਕੇ ਆਖ ਦਿੰਦਾ ਤੇ ਇਹ ਤਾਂ ਮੰਜੀ ਤੇ ਬੈਠਾ ਵਾ, ਇਹ ਆਂਦੇ ਕੰਮ ਬੜਾ ਕਰਦਾ ਵਾ।
ਤੇ ਤੂੰ ਕੰਮ ਧੰਦਾ ਕਰਿਆ ਕਰ, ਆਪੇ ਕਰਕੇ ਜਾਣਗੇ ਰਿਸ਼ਤਾ ਜਦੋਂ ਆਉਣਗੇ ਅਗਲੇ ਬਗਾਨੇ ਕੁੜੀ ਵਾਲੇ। ਹੁਣ ਮੇਰੇ ਗੱਲ ਸੁਣ, ਆਂਢ ਗੁਆਂਢ ਨੂੰ ਵੀ ਪਤਾ ਲੱਗੂਗਾ ਵੀ ਮੁੰਡਾ ਕੰਮ ਬੜਾ ਕਰਦਾ ਵਾ, ਤੇ ਜੇ ਆਉਣਗੇ ਰਿਸ਼ਤਾ ਕੋਈ ਰਿਸ਼ਤਾ ਕਰਨ ਤੇ ਅਗਲੇ ਆਂਢ ਗੁਆਂਢ ਆਖੂਗਾ ਵੀ ਕੰਮ ਬੜਾ ਕਰਦਾ ਵਾ ਇਹ ਤੇ ਮੁੰਡਾ ਹੁਣ, ਹਨਾ?
ਆਹੋ।
ਤੇ ਤੂੰ ਭੱਜ ਭੱਜ ਕੰਮ ਕਰਿਆ ਕਰ, ਨੇਰੀਆਂ ਲਿਆ ਦਿਆ ਕਰ ਟਰੈਕਟਰ ਦੀਆਂ, ਚੰਗਾ?
ਹੂੰ। ਚੰਗਾ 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 ਚੰਗਾ।
ਜਦੋਂ ਕੋਈ ਰਿਸ਼ਤੇਦਾਰ ਆਊ ਨਾ, ਜਿੱਦਣ ਪ੍ਰਾਹੁਣੇ ਆਉਣਗੇ, ਤੂੰ ਟਰੈਕਟਰ ਲੈ ਕੇ ਪੈਲੀ 'ਚ ਚੱਲ ਜੀ।
ਉਦੋਂ ਉਹਨਾਂ ਕਹਿਣਾ ਮੁੰਡਾ ਸਦਾਈ ਆ।
ਨਹੀਂ ਕਹਿੰਦੇ, ਐਵੇਂ ਕਹਿਣਗੇ।
ਉਹ ਨਹੀਂ, ਕੋਈ ਨਹੀਂ।
ਅਸੀਂ ਕਵਾਂਗੇ ਵੀ ਮੁੰਡਾ ਸਾਡਾ ਵੇਖ ਲਓ ਡਿਆ ਕਮਾਈ ਕਰਨ ਪੈਲੀ 'ਚ, ਪੈਲੀ ਵਾਹੁਣ ਡਿਆ ਵਾ, ਤੇ ਤੁਸੀਂ ਕਦ- ਕ- ਤੁਹਾਨੂੰ ਕੋਈ ਆਂਢ ਗੁਆਂਢ ਆਖੇ ਕੰਮ ਨਹੀਂ ਕਰਦਾ, ਤੇ ਵੇਖ ਲਓ ਡਿਆ ਕੰਮ ਕਰਨ।
ਨਹੀਂ, ਪੈਲੀਆਂ ਜਦੋਂ ਹੁਣ ਕਣਕਾਂ ਬੀਜੀਆਂ ਵਾ ਤੇ ਮੈਂ ਟਰੈਕਟਰ ਉਹਦਾ ਭਜਾਈ ਫਿਰਾਂ। ਹੁਣ ਜਦੋਂ ਕੁੜੀ ਵਾਲੇ ਕਿਤੇ ਆਉਣਗੇ ਨਾ, ਮੈਂ ਕਹੀ ਲੈ ਕੇ ਭੱਜਾ ਫਿਰੂੰਗਾ।
ਲੈ ਕਰਤੀ ਨਾ ਸਦਾਈਆਂ ਵਾਲੀ ਗੱਲ।
ਉਹ ਕੁਛ ਨਹੀਂ ਹੁੰਦਾ।
ਤੇਰਾ ਇਹੋ ਕੰਮ ਰਿਹਾ, ਹੋਰ ਕੋਈ ਗੱਲ ਨਾ ਚੱਜ।